ਇੱਕ ਤੁਸੀਂ ਇਹ ਵੀ ਗੱਲ ਕਹੀ ਸੀਗੀ ਕਿ 26, 27 ਤੇ 28 ਤੇ ਮੇਰੇ ਖਿਆਲ ਚ ਆਹ 3-4 ਦਿਨ, ਹਾਂ, ਮਤਲਬ 26 ਜੁਲਾਈ, 27 ਜੁਲਾਈ ਤੇ 28 ਜੁਲਾਈ 2025 ਇਹ ਸਫ਼ਰ ਵਾਸਤੇ ਠੀਕ ਨੇ?
3 ਦਿਨ, 26, 27, 28। ਇਹ ਸਫ਼ਰ ਵਾਸਤੇ ਜਾਂ ਹੋਰ ਕਿਸੇ ਵੱਡੇ ਕੰਮ ਵਾਸਤੇ ਠੀਕ ਨਹੀਂ ਹੈ। ਮਤਲਬ ਜਿਸ ਤਰ੍ਹਾਂ ਹਵਾਈ ਦੁਰਘਟਨਾਵਾਂ ਹੁੰਦੀਆਂ ਨੇ ਜਾਂ ਫਲੱਡ ਆ ਜਾਂਦੇ ਆ ਜਾਂ ਕਿਤੇ ਅੱਗ ਲੱਗ, ਉਹ ਜਿਹੜੇ ਗ੍ਰਹਿ ਨੇ ਉਹ ਬਹੁਤ ਇਸ ਟਾਈਮ ਪਾਵਰਫੁਲ ਨੇ, ਕੁਝ ਵੀ ਕਿਤੇ ਵੀ ਹੋ ਸਕਦਾ,
ਉਹ ਦੁਨੀਆ 'ਚ ਕਿਤੇ ਵੀ ਹੋ ਸਕਦਾ ਜਾਂ ਭਾਰਤ ਦੇ ਵਿੱਚ?
ਦੁਨੀਆ 'ਚ ਕਿਤੇ ਵੀ ਹੋ ਸਕਦਾ। ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਹੋਣੀ ਹੈ, ਨਿਸ਼ਚਿਤ ਹੈ।
ਅੱਛਾ।
ਗ੍ਰਹਿਾਂ ਦੀ ਜੋ ਪਲੈਨੇਟਰੀ ਇਕੁਏਸ਼ਨ ਆ ਬਣੀ ਹੋਈ, ਉਹਦੇ ਅਕੋਰਡਿੰਗ ਜਿਹੜਾ ਪੈਸੀਫਿਕ ਓਸ਼ੀਅਨ ਆ, ਜਾਪਾਨ ਤੇ ਅਮਰੀਕਾ ਦੇ ਵਿਚਾਲੇ ਦਾ ਸਮੁੰਦਰ, ਇਹ ਥੱਲੇ ਫਿਲੀਪਾਈਨ ਆ ਗਿਆ, ਇਸ ਏਰੀਏ ਦੇ ਵਿੱਚ ਜਵਾਲਾਮੁਖੀ ਜ਼ਰੂਰ ਫਟਣਾ ਸਮੁੰਦਰ। ਉਹ ਜਦੋਂ ਫਟੂਗਾ ਤੇ ਬਹੁਤ ਸਾਰਾ ਲਾਵਾ ਨਿਕਲਣਾ, ਉਹਦੇ ਨਾਲ ਇੱਕ ਬਹੁਤ ਵੱਡਾ ਜਾਪਾਨ ਤੇ ਫਿਲੀਪਾਈਨ ਦੇ ਵਿਚਾਲੇ ਇੱਕ ਟਾਪੂ ਬਣ ਜਾਣਾ, ਜਿਹਦੇ ਤੇ ਇੱਕ ਦੇਸ਼ ਵਸਾਇਆ ਜਾ ਸਕਦਾ ਐਡਾ ਵੱਡਾ। ਪਰ ਉਹਦੇ ਬਣਨ ਨਾਲ ਜਿਹੜਾ ਲਹਿਰਾਂ ਜਿਹੜੀਆਂ ਬਣਨੀਆਂ ਨੇ, ਸਮੁੰਦਰੀ ਲਹਿਰਾਂ, ਉਹ ਸੁਨਾਮੀ ਦੇ ਰੂਪ ਦੇ ਵਿੱਚ ਜਿਹਨੂੰ ਤਟਵਰਤੀ ਆਪਾਂ ਕਹਿੰਦੇ ਆ ਕੋਸਟਲ ਏਰੀਆ ਸਮੁੰਦਰ ਦਾ, ਉਹਨੂੰ ਵੱਡੇ ਪੱਧਰ ਤੇ ਨੁਕਸਾਨ ਕਰਨਗੀਆਂ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ।